ਜਿਹੜੀ ਇਹ ਜੰਗ ਹੋਈ ਸੀ ਪਾਕਿਸਤਾਨ ਭਾਰਤ ਵਾਲੀ ਹੈ ਨਾ, ਨਾ ਤਾਂ ਅਹ, ਸਿੱਖਾਂ ਨੇ ਲਵਾਈ ਇਹ ਜੰਗ, ਨਾ ਸਿੱਖ ਚਾਹੁੰਦੇ ਸੀਗੇ ਹੈ ਨਾ ਵੀ ਇਹ ਜੰਗ ਹੋਵੇ, ਕਿਉਂਕਿ ਨੁਕਸਾਨ ਸ- ਅਹ, ਸਭ ਤੋਂ ਵੱ- ਵੱਧ ਹੋਣਾ ਸੀਗਾ ਜਿਹੜਾ ਬਾਰਡਰਾਂ ਤੇ ਸਾਡਾ ਹੀ ਹੋਣਾ ਸੀਗਾ। ਤੇ ਹੁਣ ਕੀ ਚੱਲਿਆ, ਜਿਹੜਾ ਮੁੰਡਾ ਇਹਨਾਂ ਨੇ ਕੈਥਲ ਦਾ ਫੜਿਆ ਹਰਿਆਣੇ ਦਾ ਹੈ ਨਾ, ਉੱਨੀ ਸਾਲ ਦਾ ਦਵਿੰਦਰ ਸਿੰਘ, ਕਹਿੰਦੇ ਵੀ ਉਹ ਕਰਤਾਰਪੁਰ ਸਾਹਿਬ ਗਿਆ ਸੀ ਲਾਂਘੇ ਤੇ ਮੱਥਾ ਟੇਕਣ ਹੈ ਨਾ, ਤੇ ਵੀ ਉਹ ਆਈਐਸਆਈ ਦੇ ਸੰਪਰਕ ਚ ਆ ਗਿਆ। ਇਹਨਾਂ ਨੂੰ ਬਾਬਾ ਜੀ ਹੋਰ ਕੁਝ ਨਹੀਂ ਹੈਗਾ, ਇਹਨਾਂ ਨੂੰ ਅਹ, ਇਹ ਚੁਭਦਾ ਆ ਵੀ ਜਦੋਂ ਸਾਡੇ ਵਾਲੇ ਅਹ, ਲਹਿੰਦੇ ਪੰਜਾਬ 'ਚ ਜਾਂਦੇ ਨੇ ਨਾ, ਮੱਥਾ ਟੇਕਣ ਜਾਂਦੇ ਨੇ ਆ ਉੱਧਰ, ਆਪਣਾ ਵਿਰਸਾ ਦੇਖਣ ਜਾਂਦੇ ਨੇ, ਆਪਣਾ ਇਤਿਹਾਸ ਅਹ, ਨਾਲ ਸਾਡੀਆਂ ਗੱਲਾਂ ਅਹ, ਜਿਹੜੀਆਂ ਜੁੜੀਆਂ ਹੋਈਆਂ ਨੇ ਉੱਧਰ ਹੈ ਨਾ, ਉਹ ਦੇਖਣ ਜਾਂਦੇ ਨੇ, ਉਹ ਇਹਨਾਂ ਨੂੰ ਚੁਭਦੀਆਂ ਨੇ ਵੀ ਜਿਹੜੀ ਆ- ਜਿਹੜਾ ਇਹ ਪਿਆਰ ਬਣ ਰਿਹਾ ਇਹ ਖਤਮ ਹੋਵੇ ਸਾਰੇ ਦਾ ਸਾਰਾ। ਵੀ ਸਿੱਖਾਂ ਨੇ ਤਾਂ ਕੋਈ ਲੜਾਈ ਨਹੀਂ ਅਹ, ਅਹ, ਕਰੀ ਹੈ, ਨਾ ਸਿੱਖਾਂ ਨੇ ਬੰਦੇ ਮਾਰੇ ਨੇ, ਸਿੱਖਾਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਤੇ ਫਿਰ ਉਹਨੇ ਮੁੰਡੇ ਨੇ ਕੀ ਕਰਨਾ ਸੀ ਉੱਨੀ ਸਾਲ ਦੇ ਮੁੰਡੇ ਨੇ ਆਈਐਸਆਈ ਦੇ ਸੰਪਰਕ 'ਚ ਆ ਕੇ? ਇਹ ਸਿਰਫ ਨਾ ਅਹ, ਸਿੱਖਾਂ ਦੇ ਅੰਦਰ ਡਰ ਬਣਾਉਣ ਵਾਸਤੇ, ਆਉਣ ਵਾਲੀ ਜਨਰੇਸ਼ਨ ਦੇ ਅੰਦਰ ਡਰ ਬਣਾਉਣ ਵਾਸਤੇ ਵੀ ਨਾ ਅਹ, ਵੀ ਇਹ ਲੋਕ ਲਹਿੰਦੇ ਪੰਜਾਬ ਵੱਲ ਨਾ ਜਾਣ, ਕਰਤਾਰਪੁਰ ਸਾਹਿਬ ਨਾ ਜਾਣ, ਮੱਥਾ ਟੇਕਣ ਨਾ ਜਾਣ ਉੱਧਰ ਉਧਰਲੇ ਪਾਸੇ, ਸਿਰਫ ਇਹ ਇਹ ਡਰਾਮਾ ਰਚਿਆ ਜਾ ਰਿਹਾ, ਇੱਕ ਡਰ ਪੈਦਾ ਕਰਿਆ ਜਾ ਰਿਹਾ। ਅਸੀਂ ਅਪੀਲ ਕਰਦੇ ਹਾਂ ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਵੀ ਹਾਂ, ਉੱਨੀ ਸਾਲ ਦਾ ਮੁੰਡਾ ਉਹ ਛੋਟਾ ਜਿਹਾ ਹੈ ਨਾ, ਵੀ ਉਹਨਾਂ ਦੇ ਪਰਿਵਾਰ ਦੀ ਬਾਂਹ ਫੜੀ ਜਾਵੇ, ਠੀਕ ਹੈ। ਤੇ ਊਂ ਵੀ ਤਾਂ ਬਣਦੇ ਹੀ ਨੇ ਸਾਡੇ ਵਾਲੇ ਬੜੇ ਅਹੁਦੇ ਹੈ ਨਾ, ਅਹ, ਅਹ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਭਾਈ ਉਹਨਾਂ ਦੇ ਘਰੇ ਜਾਓ ਹੁਣ ਹੈ ਨਾ, ਦਵੰ- ਦਵਿੰਦਰ ਦੇ ਘਰੇ ਉਹਨਾਂ ਦੀ ਬਾਂਹ ਫੜੋ ਭਾਈ ਸਾਰੇ ਜਾ ਕੇ ਹੈ ਨਾ, ਅਸੀਂ ਵੀ ਨਾਲ ਖੜਾਂਗੇ, ਠੀਕ ਹੈ। ਵੀ ਗਲਤ ਹੋ ਰਿਹਾ ਉਹਨਾਂ ਨਾਲ ਹੈ ਨਾ, ਉਹਨਾਂ ਦੇ ਪਿੰਡਾਂ ਪਿੰਡ ਵਾਲਿਆਂ ਦੀ ਵੀ Video ਆਈ ਹੈ ਵੀ ਉਹ ਮੁੰਡਾ ਇੰਨਾ ਸਾਊ ਆ ਉੱਨੀ ਸਾਲ ਦਾ ਹੈ ਨਾ, ਪਰ ਇੱਕ ਧੱਕਾ ਹੋ ਰਿਹਾ ਸਾਰੇ ਦਾ ਸਾਰਾ ਸਰਕਾਰ ਵੱਲੋਂ। ਸਿਰਫ ਇੱਕ ਡਰ ਬਣਾਇਆ ਜਾ ਰਿਹਾ ਵੀ ਅਹ, ਵੀ ਕੱਲ ਨੂੰ ਅਹ, ਸਿੱਖਾਂ ਦੇ ਅੰਦਰ ਡਰ ਹੋ ਜੇ ਵੀ ਹਾਂ ਅਸੀਂ ਬਈ ਲਹਿੰਦੇ ਪੰਜਾਬ ਵੱਲ ਨਹੀਂ ਜਾਂਦੇ, ਵੀ ਕੱਲ ਨੂੰ ਅਹ, ਸਾਡੇ ਤੇ ਕੇਸ ਨਾ ਪਾ ਦੇਣ ਸਰਕਾਰ। ਸਾਡੀ ਅਪੀਲ ਆ ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਹੈ ਨਾ, ਐਸਜੀਪੀਸੀ ਨੂੰ ਵੀ ਭਾਈ ਹੈ ਨਾ ਤੁਸੀਂ ਵੀ ਸਾਰੇ ਇਹਦੇ ਲਈ ਬੋਲੋ ਯਾਰ, ਉਵੇਂ ਵੀ ਸਾਰੇ ਅਸੀਂ Video ਪਾਉਂਦੇ ਆ ਤੇ ਬਾਈ ਇਸ ਮੈਟਰ ਤੇ ਵੀ ਬੋਲਣਾ ਜ਼ਰੂਰੀ ਹੈ। ਉੱਨੀ ਸਾਲ ਦਾ ਮੁੰਡਾ ਉਹ ਦਵਿੰਦਰ ਹੈ ਨਾ। ਜਿਹੜੀ ਇਹ ਜੰਗ ਹੋਈ ਸੀ ਪਾਕਿਸਤਾਨ ਭਾਰਤ ਵਾਲੀ ਹੈ ਨਾ, ਨਾ ਤਾਂ ਅਹ, ਸਿੱਖਾਂ ਨੇ ਲਵਾਈ ਇਹ ਜੰਗ, ਨਾ ਸਿੱਖ ਚਾਹੁੰਦੇ ਸੀਗੇ ਹੈ ਨਾ ਵੀ ਇਹ ਜੰਗ ਹੋਵੇ, ਕਿਉਂਕਿ ਨੁਕਸਾਨ ਸ- ਅਹ, ਸਭ ਤੋਂ ਵੱ- ਵੱਧ ਹੋਣਾ ਸੀਗਾ ਜਿਹੜਾ ਬਾਰਡਰਾਂ ਤੇ ਸਾਡਾ ਹੀ ਹੋਣਾ ਸੀਗਾ। ਤੇ ਹੁਣ ਕੀ ਚੱਲਿਆ, ਜਿਹੜਾ ਮੁੰਡਾ ਇਹਨਾਂ ਨੇ ਕੈਥਲ ਦਾ ਫੜਿਆ ਹਰਿਆਣੇ ਦਾ ਹੈ ਨਾ, ਉੱਨੀ ਸਾਲ ਦਾ ਦਵਿੰਦਰ ਸਿੰਘ, ਕਹਿੰਦੇ ਵੀ ਉਹ ਕਰਤਾਰਪੁਰ ਸਾਹਿਬ ਗਿਆ ਸੀ ਲਾਂਘੇ ਤੇ ਮੱਥਾ ਟੇਕਣ ਹੈ ਨਾ, ਤੇ ਵੀ ਉਹ ਆਈਐਸਆਈ ਦੇ ਸੰਪਰਕ ਚ ਆ ਗਿਆ। ਇਹਨਾਂ ਨੂੰ ਬਾਬਾ ਜੀ ਹੋਰ ਕੁਝ ਨਹੀਂ ਹੈਗਾ, ਇਹਨਾਂ ਨੂੰ ਅਹ, ਇਹ ਚੁਭਦਾ ਆ ਵੀ ਜਦੋਂ ਸਾਡੇ ਵਾਲੇ ਅਹ, ਲਹਿੰਦੇ ਪੰਜਾਬ 'ਚ ਜਾਂਦੇ ਨੇ ਨਾ, ਮੱਥਾ ਟੇਕਣ ਜਾਂਦੇ ਨੇ ਆ ਉੱਧਰ, ਆਪਣਾ ਵਿਰਸਾ ਦੇਖਣ ਜਾਂਦੇ ਨੇ, ਆਪਣਾ ਇਤਿਹਾਸ ਅਹ, ਨਾਲ ਸਾਡੀਆਂ ਗੱਲਾਂ ਅਹ, ਜਿਹੜੀਆਂ ਜੁੜੀਆਂ ਹੋਈਆਂ ਨੇ ਉੱਧਰ ਹੈ ਨਾ, ਉਹ ਦੇਖਣ ਜਾਂਦੇ ਨੇ, ਉਹ ਇਹਨਾਂ ਨੂੰ ਚੁਭਦੀਆਂ ਨੇ ਵੀ ਜਿਹੜੀ ਆ- ਜਿਹੜਾ ਇਹ ਪਿਆਰ ਬਣ ਰਿਹਾ ਇਹ ਖਤਮ ਹੋਵੇ ਸਾਰੇ ਦਾ ਸਾਰਾ। ਵੀ ਸਿੱਖਾਂ ਨੇ ਤਾਂ ਕੋਈ ਲੜਾਈ ਨਹੀਂ ਅਹ, ਅਹ, ਕਰੀ ਹੈ, ਨਾ ਸਿੱਖਾਂ ਨੇ ਬੰਦੇ ਮਾਰੇ ਨੇ, ਸਿੱਖਾਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਤੇ ਫਿਰ ਉਹਨੇ ਮੁੰਡੇ ਨੇ ਕੀ ਕਰਨਾ ਸੀ ਉੱਨੀ ਸਾਲ ਦੇ ਮੁੰਡੇ ਨੇ ਆਈਐਸਆਈ ਦੇ ਸੰਪਰਕ 'ਚ ਆ ਕੇ? ਇਹ ਸਿਰਫ ਨਾ ਅਹ, ਸਿੱਖਾਂ ਦੇ ਅੰਦਰ ਡਰ ਬਣਾਉਣ ਵਾਸਤੇ, ਆਉਣ ਵਾਲੀ ਜਨਰੇਸ਼ਨ ਦੇ ਅੰਦਰ ਡਰ ਬਣਾਉਣ ਵਾਸਤੇ ਵੀ ਨਾ ਅਹ, ਵੀ ਇਹ ਲੋਕ ਲਹਿੰਦੇ ਪੰਜਾਬ ਵੱਲ ਨਾ ਜਾਣ, ਕਰਤਾਰਪੁਰ ਸਾਹਿਬ ਨਾ ਜਾਣ, ਮੱਥਾ ਟੇਕਣ ਨਾ ਜਾਣ ਉੱਧਰ ਉਧਰਲੇ ਪਾਸੇ, ਸਿਰਫ ਇਹ ਇਹ ਡਰਾਮਾ ਰਚਿਆ ਜਾ ਰਿਹਾ, ਇੱਕ ਡਰ ਪੈਦਾ ਕਰਿਆ ਜਾ ਰਿਹਾ। ਅਸੀਂ ਅਪੀਲ ਕਰਦੇ ਹਾਂ ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਵੀ।